Preview.
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਦੀਨਾਨਗਰ ਦੇ ਬਹਿਰਾਮਪੁਰ ਰੋਡ ਤੇ ਬਣ ਰਹੇ ਓਵਰਬ੍ਰਿਜ ਦੀ ਦੇਰੀ ਨੂੰ ਲੈ ਕੇ ਲੋਕ ਸੇਵਾ ਦਲ ਦੇ ਪ੍ਰਧਾਨ ਸੁਖਵਿੰਦਰ ਸਿੰਘ ਪਾਹੜਾ ਅਤੇ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਧਾਨ ਡਾਕਟਰ ਹਰੀਦੇਵ ਅਗਨੀਹੋਤਰੀ ਦੀ ਅਗਵਾਈ 'ਚ ਸਥਾਨਕ ਲੋਕਾਂ ਵੱਲੋਂ ਅੱਜ ਥਾਣਾ ਚੌਂਕ ਨੇੜੇ ਧਰਨਾ ਦਿੱਤਾ ਗਿਆ ਅਤੇ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਉਨ੍ਹਾਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਪੁਲ ਨੂੰ ਜਲਦੀ ਨਾ ਬਣਾਇਆ ਤਾਂ ਆਉਣ ਵਾਲੇ ਸਮੇਂ ਵਿੱਚ ਰੇਲਾਂ ਦਾ ਚੱਕਾ ਜਾਮ ਕੀਤਾ ਜਾਵੇਗਾ। ਇਸ ਸਬੰਧੀ ਇਸ ਮੌਕੇ ਤੇ ਧਰਨਾਕਾਰੀਆਂ ਨੇ ਕਿਹਾ ਕਿ ਇਹ ਪੁਲ, ਜੋ ਕਿ ਸਤਵੰਜਾ ਕਰੋੜ ਰੁਪਏ ਦੀ ਲਾਗਤ ਨਾਲ ਅਠਾਰਾਂ ਮਹੀਨੇ 'ਚ ਬਣ ਕੇ ਤਿਆਰ ਹੋਣਾ ਸੀ, ਕਰੀਬ ਚਾਰ ਸਾਲ ਬੀਤਣ ਦੇ ਬਾਵਜੂਦ ਵੀ ਇਸ ਪੁਲ ਦਾ ਕੰਮ ਅਜੇ ਅਧੂਰਾ ਹੀ ਹੈ, ਜਿਸ ਕਰਕੇ ਲੋਕਾਂ ਦਾ ਜਿਊਣਾ ਹਰਾਮ ਹੋਇਆ ਪਿਆ ਹੈ। ਉਹਨਾਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਇੱਕ ਮਹੀਨੇ ਵਿੱਚ ਪੁਲ ਨੂੰ ਚਾਲੂ ਨਾ ਕੀਤਾ ਗਿਆ ਤਾਂ ਆਉਣ ਜਾਣ ਵਾਲੀਆਂ ਸਾਰੀਆਂ ਰੇਲ ਗੱਡੀਆਂ ਰੋਕਣ ਲਈ ਮਜਬੂਰ ਹੋਵਾਂਗੇ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਇਸ ਮੌਕੇ ਵੱਡੀ ਗਿਣਤੀ ਵਿੱਚ ਇਲਾਕੇ ਦੇ ਲੋਕ ਵੀ ਹਾਜ਼ਰ ਸਨ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਾਰੀਆਂ ਸਰਕਾਰਾਂ, ਜ਼ਿਲ੍ਹਾ ਪ੍ਰਸ਼ਾਸਨ, ਐਸਡੀਓ ਪੀਡਬਲਯੂਡੀ, ਐਕਸੀਅਨ ਪੀਡਬਲਯੂਡੀ, ਜ਼ਿਲ੍ਹਾ ਪ੍ਰਸ਼ਾਸਨ, ਇਹ ਸਭ ਜ਼ਿੰਮੇਵਾਰ ਹੈ ਜੀ। ਦੋ ਹਜ਼ਾਰ ਉੱਨੀ ਤੋਂ ਪੁਲ ਦਾ ਨੀਂਹ ਰੱਖਿਆ ਗਿਆ ਸੀ, ਅਠਾਰਾਂ ਮਹੀਨੇ ਦਾ ਟਾਈਮ ਸੀ। ਮੈਂ ਸ਼ਾਰਟ 'ਚ ਹੀ ਦੱਸਾਂਗਾ, ਅੱਜ ਚਾਰ ਸਾਲ ਹੋ ਗਏ ਆ। ਡੀਸੀ ਸਾਹਿਬ ਨੇ ਕਈ ਵਿਜ਼ਿਟਾਂ ਕੀਤੀਆਂ, ਕਾਂਗਰਸ ਸਰਕਾਰ ਵੇਲੇ ਵੀ, ਆਪ ਸਰਕਾਰ ਵੇਲੇ ਵੀ, ਪਰ ਪੁਲ ਦੇ ਨਿਰਮਾਣ ਵਿੱਚ ਜਦੋਂ ਕੋਈ ਧਰਨਾ ਜਾਂ ਕੋਈ ਆਪਾਂ ਆਵਾਜ਼ ਉਠਾਉਂਦੇ ਆ, ਉਦੋਂ ਇੱਕ ਦਿਨ ਲੁੱਕ ਪੈ ਜਾਂਦੀ ਆ, ਦੂਸਰੇ ਦਿਨ ਨਾਲਾ ਬਣ ਜਾਂਦਾ, ਪਰ ਪੁਲ ਦੇ ਕੰਮ ਵਿੱਚ ਕੋਈ ਤੇਜ਼ੀ ਨਹੀਂ ਹੈਗੀ। ਅੱਜ ਵੀ ਜੇ ਦੇਖੀਏ ਤੇ ਸਾਨੂੰ ਨਹੀਂ ਲੱਗਦਾ ਵੀ ਇਹ ਛੇ ਮਹੀਨੇ ਸਾਲ ਪੁਲ ਦਾ ਕੰਮ ਹੋਏਗਾ। ਇਸ ਕਰਕੇ ਅੱਜ ਸਾਡੀ ਧਰਨੇ ਦੇ ਥਰੂ ਇਹ ਮੰਗ ਵੀ ਹੈ ਔਰ ਇਹ ਚੇਤਾਵਨੀ ਵੀ ਹੈ ਕਿ ਜੇ ਜਲਦ ਤੋਂ ਜਲਦ ਪੁਲ ਦਾ ਕੰਮ ਖਤਮ ਨਾ ਕੀਤਾ ਗਿਆ, ਜੇ ਸਰਕਾਰਾਂ ਕੋਲ ਇਹ ਕੰਮ ਨਹੀਂ ਹੁੰਦਾ, ਜੇ ਉਹਨਾਂ ਕੋਲ ਪਿੱਛੇ ਫੰਡ ਨਹੀਂ ਹੈਗੇ, ਜੇ ਉਹਨਾਂ ਦੇ ਠੇਕੇਦਾਰਾਂ ਨਾਲ ਟੈਂਡਰ ਨਹੀਂ ਹੋਗੇ, ਤਾਂ ਨੀਚੇ ਵਾਲਾ ਫਾਟਕ ਖੋਲ ਦੇਣ। ਨਹੀਂ ਫਾਟਕ ਖੁੱਲੇਗਾ ਤੇ ਸਾਡੇ ਸੰਘਰਸ਼ ਕਮੇਟੀ ਦੇ ਜੋ, ਜੋ ਵੀ ਸਾਡੇ ਸੀਨੀਅਰ ਸਾਥੀ ਨੇ, ਪਾੜਾ ਸਾਹਿਬ, ਹਰਪ੍ਰੀਤ ਹੈਪੀ ਜੀ, ਜਿੰਨੇ ਵੀ ਸਾਡੇ ਨਾਲ ਅੱਜ ਮਾਰਕੀਟ ਦੇ ਬੰਦੇ ਆਏ ਨੇ, ਜੋ ਵੀ ਇਹ ਡਿਸੀਜਨ ਲੈਣਗੇ, ਚਾਹੇ ਟ੍ਰੇਨਾਂ ਰੋਕਣੀਆਂ ਪੈਣ, ਚਾਹੇ ਹਾਈਵੇ ਜਾਮ ਕਰਨੇ ਪੈਣ, ਚਾਹੇ ਕਿਸੇ ਮੰਤਰੀ ਦੇ ਘਰ ਦੇ ਅੱਗੇ ਧਰਨਾ ਦੇਣਾ ਪਏ, ਅਸੀਂ ਸਾਰੇ ਰੈਡੀ ਹਾਂ। ਸਾਡੀ ਲੜਾਈ ਕਿਸੇ ਸਰਕਾਰ ਨਾਲ ਨਹੀਂ ਹੈ, ਸਾਡੀ ਲੜਾਈ ਸਾਡੇ ਹੱਕਾਂ ਦੀ ਹੈ। ਜਿਹੜਾ ਪ੍ਰਧਾਨ ਮੰਤਰੀ ਹੈ, ਜਿਹੜਾ ਮੁੱਖ ਮੰਤਰੀ ਹੈ, ਉਹ ਸਾਰੇ ਪੰਜਾਬ ਦਾ ਔਰ ਹਰ ਇੱਕ ਬੰਦੇ ਦਾ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਹੈ। ਇਸ ਕਰਕੇ ਉਹਨਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝਣਾ ਚਾਹੀਦਾ ਤੇ ਮੇਰੀ ਉਹਨਾਂ ਅੱਗੇ ਬੇਨਤੀ ਵੀ ਆ, ਅਪੀਲ ਵੀ ਆ, ਚੇਤਾਵਨੀ ਵੀ ਹੈ ਕਿ ਜਲਦੀ ਤੋਂ ਜਲਦੀ ਇਹ ਕੰਮ ਕੀਤਾ ਜਾਏ।
ਇਹ ਪੁਲ ਜਿਹੜਾ ਜਦੋਂ ਨੀਂਹ ਪੱਥਰ ਰੱਖਿਆ ਗਿਆ ਸੀ, ਕਦੇ ਚੌਦਾਂ ਮਹੀਨੇ ਬਣੇਗਾ, ਫਿਰ ਚਾਰ ਮਹੀਨੇ ਹੋਰ ਵਧਾਏ, ਅਠਾਰਾਂ ਮਹੀਨੇ ਬਣੇਗਾ। ਅਠਾਰਾਂ ਮਹੀਨੇ ਤੋਂ ਬਾਅਦ ਫਿਰ ਇਹ ਸਮੇਂ ਸਮੇਂ ਸਿਰ ਇਹ ਸਮਾਂ ਵਧਾਉਂਦੇ ਗਏ। ਦੂਜੀ ਗੱਲ ਕਿ ਜਦੋਂ ਪੁਲ ਦਾ ਉਦਘਾਟਨ ਕੀਤਾ, ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਸਾਹਿਬ ਪੰਜ ਪੰਜ ਚਾਰ ਚਾਰ ਮਹੀਨੇ ਬਾਅਦ ਆਉਂਦੇ ਰਹੇ ਆ ਤੇ ਵਾਅਦਾ ਕਰਦੇ ਰਹੇ ਵੀ ਤੁਹਾਡਾ ਪੁਲ ਹੁਣ ਚਾਲੂ ਹੋ ਜਾਏਗਾ, ਹੁਣ ਚਾਲੂ ਹੋ ਜਾਏਗਾ, ਤੇ ਫੋਟੋ ਖਿਚਾ ਕੇ ਚੱਲ ਜਾਂਦੇ ਰਹੇ ਆ। ਐਸਡੀਐਮ ਸਾਹਿਬ ਵੀ ਨਾਲ ਆਉਂਦੇ ਰਹੇ ਆ ਤੇ ਅਫਸਰ ਵੀ ਸਾਰੇ ਆਉਂਦੇ ਰਹੇ ਆ, ਤੇ ਹੁਣ ਵਾਅਦਾ ਕਿੱਥੇ ਗਿਆ ਇਹਨਾਂ ਦਾ? ਹੁਣ ਅਠਤਾਲੀ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਵਾ, ਅਜੇ ਤੱਕ ਪੁਲ ਕਿਉਂ ਨਹੀਂ ਬਣ ਰਿਹਾ? ਜਿਹੜੇ ਜਿਹੜੇ ਪੁਲ ਤੋਂ ਪਾਰ ਲੋਕੀ ਆ, ਉਹਨਾਂ ਲੋਕਾਂ ਨੂੰ ਪੁਲੋਂ ਦੂਜੇ ਪਾਸੇ ਆਉਣ ਵਾਸਤੇ ਉਹਨਾਂ ਨੂੰ ਹਾ ਹਾਰਡਲੀ ਇੱਕ ਕਿੱਲਾ ਵਿੱਥ ਵਾ ਤੇ ਚਾਰ ਚਾਰ ਕਿਲੋਮੀਟਰ ਪੈਣਾ ਵੱਧ ਵੱਧ ਤੈਅ ਕਰਨਾ ਪੈਂਦਾ ਵਾ। ਉਹਨਾਂ ਲੋਕਾਂ ਦਾ ਕੀ ਕਸੂਰ ਆ? ਜਾਂ ਤੇ ਪੁਲ ਨੂੰ ਚਾਲੂ ਕਰ ਦਿਓ, ਉੱਥੋਂ ਜਲਦੀ ਤਿਆਰ ਕਰੋ, ਜੇ ਨਹੀਂ ਤਿਆਰ ਕਰਨਾ ਤੇਰਾ ਫਾਟਕ ਆ ਉਹ ਖੋਲ ਦਿਓ।